ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਹੈ।
ਤਰੀਕੇ ਨਾਲ ਗੱਲ ਕਰੂੰਗਾ, ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਮੈਂ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗਾ, ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਹਾਂ।
ਹਾਂਜੀ, ਇਹਨੂੰ ਅੱਜ ਅਸੀਂ ਸਿੰਘਣੀਆਂ ਨੇ ਮਿਲ ਕੇ ਨਾ ਇੰਗਲਿਸ਼ ਹੀ ਪੜਾਉਣੀ ਆ। ਇਹ ਜਿੱਥੇ ਬੈਠੀ ਆ ਨਾ, ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ, ਇਹਨੂੰ ਪੜੋ। ਇਹ 'ਚ ਇਹਦਾ ਸਪੈਲਿੰਗ ਤੇ ਨੋਟਿਸ ਕੀਤਾ ਜਾਵੇ। ਇਹਨੂੰ ਤਾਂ ਗ੍ਰਾਂਟਡ ਦਾ ਸਪੈਲਿੰਗ ਵੀ ਨਹੀਂ ਪਤਾ। It is G R A N T E D, ਠੀਕ ਹੈ ਨਾ? ਤੇਰੀ ਜਿਹੜੀ ਇੰਗਲਿਸ਼ ਹੀ ਨਹੀਂ ਬੇਟੀ ਮੇਰੀ ਹੈ, ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ। ਹੁਣ ਤੇਰੀ ਪੰਜਾਬੀ ਵੱਲ ਗੌਰ ਕੀਤਾ ਜਾ ਸਕਦਾ ਹੈ। ਹੁਣ ਬੜੀ ਅਜੀਬ ਗੱਲ ਹੈ, ਜਦ ਮੈਂ ਤੈਨੂੰ ਕਿਹਾ ਜੀ- ਜੇ ਤੂੰ ਇੱਕ ਬਾਪ ਦੀ ਆ ਤਾਂ ਤੂੰ ਮੇਰੇ ਸਾਹਮਣੇ ਆ, ਤੂੰ ਆਈ ਨਹੀਂ ਆਈ, ਠੀਕ ਹੈ ਨਾ? ਹੋਰ ਸਭ ਤੋਂ ਵੱਡੀ ਗੱਲ ਆ, ਰੋਜ਼ ਤੂੰ ਸਵੇਰੇ ਉੱਠਦੀ ਆ, ਮੂੰਹ ਵੀ ਨਹੀਂ ਧੋਂਦੀ ਆ, ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ, ਜਬਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੀ ਆ ਕਿ ਬਈ ਤਿੰਨ ਸਾਲ ਤੋਂ ਰੇਪ ਹੋ ਰਿਹਾ ਹੈ, ਠੀਕ ਹੈ? ਤੂੰ ਤਾਂ ਕੈਮਰਾ ਵੂਮਨ ਸੀਗੀ, ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ। ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗ ਆ ਨਾ, ਉਹਨਾਂ ਦੇ ਫੋਨ ਚੈੱਕ ਕਰੋ, ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੁਝ ਜ਼ਿਆਦਾ ਹੀ ਚੱਲ ਰਿਹਾ ਹੈ। ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿੱਦਾਂ ਚੱਲ ਰਿਹਾ ਹੈ, ਸਾਰੇ ਸਬੂਤ ਮਿਲਣਗੇ।